ਲਗਾਤਾਰ ਹੋ ਰਹੀ ਬਾਰਿਸ਼ ਨਾਲ ਜਿੱਥੇ ਬਿਆਸ ਦਰਿਆ ਉਫਾਨ ਤੇ ਨੇ, ਉੱਥੇ ਦੱਸ ਦਈਏ ਕਿ ਨਹਿਰਾਂ ਵੀ ਨੇ ਜਿਹੜੇ ਉਹ ਵੀ ਓਵਰਫਲੋ ਚੱਲ ਰਹੀਆਂ। ਸੋ ਜਿਸ ਜਗ੍ਹਾ ਅਸੀਂ ਮੌਜੂਦ ਹਾਂ, ਸਭ ਤੋਂ ਪਹਿਲਾਂ ਤਸਵੀਰਾਂ ਦਿਖਾਵਾਂਗੇ। ਇਹ ਟਾਂਡਾ ਦੇ ਗੁਰਦੁਆਰਾ ਪੁਲ ਪੁਖਤਾ ਸਾਹਿਬ ਦੇ ਨਜ਼ਦੀਕ ਅਸੀਂ ਕਾਲੀ ਬੇਈ ਦੇ ਉੱਤੇ ਖੜੇ ਹਾਂ ਔਰ ਸਭ ਤੋਂ ਪਹਿਲਾਂ ਦਿਖਾਵਾਂਗੇ ਕਿ ਸ਼ਾਹ ਨਹਿਰ ਦਾ ਪਾਣੀ ਜਿਹੜਾ ਆ ਉਹ ਇਸ ਵਕਤ ਬੇਈ ਦੇ ਵਿੱਚ ਪੂਰਨ ਤੌਰ ਤੇ ਆ ਰਿਹਾ ਹੈ, ਬੇਈ ਉਫਾਨ ਦੇ ਵਿੱਚ ਹੈ, ਕਿਉਂਕਿ ਦੱਸ ਦਈਏ ਗੁਰਦੁਆਰਾ ਸਾਹਿਬ ਦਾ ਵੀ ਬੇਸਮੈਂਟ ਇਸ ਵਕਤ ਪੂਰਾ ਪਾਣੀ ਨਾਲ ਭਰ ਚੁੱਕਿਆ ਹੈ ਔਰ ਇਲਾਕੇ ਦੇ ਸਾਹਮਣੇ ਜੋ ਘਰ ਦਿਖਾਈ ਦੇ ਰਹੇ ਨੇ, ਇਹ ਲਗਭਗ ਸਾਰੇ ਇਸ ਵਕਤ ਪਾਣੀ ਦੀ ਚਪੇਟ 'ਚ ਨੇ। ਦੱਸ ਰਹੇ ਨੇ ਕਿ ਕਈ ਕਈ ਫੁੱਟ ਪਾਣੀ ਜਿਹੜਾ ਆ ਇਸ ਵਕਤ ਲੋਕਾਂ ਦੇ ਘਰਾਂ ਦੇ ਆਲੇ ਦੁਆਲੇ ਖੜਾ ਹੋਇਆ ਹੈ ਔਰ ਦੱਸ ਦਈਏ ਕਿ ਦੱਸਿਆ ਜਾਂਦਾ ਕਿ ਇਹ ਬੇਈ ਦਾ ਪਾਣੀ ਜਿਹੜਾ ਆ ਸੁਲਤਾਨਪੁਰ ਲੋਧੀ ਵੱਲ ਨੂੰ ਜਿਹੜਾ ਆ ਇਹ ਕਾਲੀ ਬੇਈ ਦਾ ਪਾਣੀ ਜਾਂਦਾ ਹੈ। ਸੋ ਸਾਡੇ ਨਾਲ ਇੱਥੋਂ ਦੇ ਲੋਕਲ ਵਸਨੀਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਤਰਸੇਮ ਜੀ, ਤਰਸੇਮ ਜੀ, ਇਸ ਵਕਤ ਬੇਈ ਦੇ ਕੀ ਹਾਲਾਤ ਹੈ ਔਰ ਇਹ ਬੇਈ ਦਾ ਪਾਣੀ ਕਿੱਥੋਂ ਆਉਂਦਾ, ਕਿੱਧਰ ਜਾਂਦਾ ਹੈ?
ਜੇਕਰ ਗੱਲ ਕਰੀਏ ਤਾਂ ਇਹ ਟਾਂਡਾ ਤੋਂ ਸ੍ਰੀ ਹਰਗੋਬਿੰਦਪੁਰ ਪੁਲ ਭਗਤਾ ਛੇਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਜ਼ਦੀਕ ਵਗਦੀ ਕਾਲੀ ਬੇਈ ਬੜੀ ਇਤਿਹਾਸਕ ਬੇਈ ਹੈ, ਜਿਸ ਨੂੰ ਸਾਫ਼ ਸਫਾਈ ਦਾ ਜੁੰਮਾ ਜਿਹੜਾ ਹੈਗਾ ਸੰਤ ਬਲਬੀਰ ਸਿੰਘ ਸੀਚੇਵਾਲ ਹੋਣਾ ਨੇ ਪਿਛਲੇ ਲੰਬੇ ਸਮੇਂ ਤੋਂ ਲਿਆ ਸੀ, ਪਰ ਅੱਜ ਵੀ ਬੇਈ ਜਿਹੜੀ ਹੈਗੀ ਆ ਬਿਲਕੁਲ ਕੂੜਾ ਕਰਕਟ ਤੇ ਹੋਰ ਗੰਦਗੀ ਦੇ ਨਾਲ ਭਰੀ ਹੈ ਤੇ ਪੂਰੇ ਉਫਾਨ ਤੇ ਹੈ। ਇਹਦੇ ਨਾਲ ਜਿਹੜਾ ਜੇਕਰ ਗੱਲ ਕਰੀਏ ਟਾਂਡੇ ਤੋਂ ਅਗਲੇ ਪਿੰਡ ਜਿਹੜੇ ਹੈਗੇ ਆ, ਅਗਲੇ ਪਿੰਡ ਜਿਹੜਾ ਹੈਗਾ ਇਸ ਤੋਂ ਪਰੋਜ ਰੌਲੀਆ ਹੈਗਾ ਆ, ਉਸ ਤੋਂ ਬਾਅਦ ਪ੍ਰੇਮਪੁਰ ਠਾਕਰੀ ਹੈਗਾ, ਪ੍ਰੇਮਪੁਰ ਠਾਕਰੀ ਤੋਂ ਬਾਅਦ ਡੱਡੀਆਂ ਤਲਵੰਡੀ ਮੀਰਾਪੁਰ ਜਿਹੜਾ ਹੈਗਾ, ਇਹ ਪਿੰਡ ਜਿਹੜੇ ਹੈਗੇ ਆ ਇਹਨਾਂ ਦੀਆਂ ਫਸਲਾਂ ਦਾ ਇੱਕ ਵੱਡਾ ਨੁਕਸਾਨ ਕਰ ਰਹੀ ਹੈ। ਔਰ ਜੇਕਰ ਗੱਲ ਕਰੀਏ ਤਾਂ ਮੇਰੇ ਪਿੱਛੇ ਤੁਸੀਂ ਦੇਖਿਆ ਜਿਹੜੇ ਪਿਛਲੇ ਪਾਸੇ ਸੱਜੇ ਪਾਸੇ ਘਰ ਨੇ, ਇਹ
ਮੈਂ ਕੈਮਰਾਮੈਨ ਨੂੰ ਕਹੂੰਗਾ ਕੋਈ ਤਸਵੀਰਾਂ ਦਿਖਾ ਦੇਣ ਕਿ ਸਾਹਮਣੇ ਜੋ ਤੁਸੀਂ ਘਰ ਦੇਖ ਰਹੇ ਹੋ ਬੇਈ ਦੇ ਬਿਲਕੁਲ ਨਜ਼ਦੀਕ ਜੀ।
ਇਹ ਘਰਾਂ ਦੀ ਬੈਕ ਸਾਈਡ ਜਿਹੜੀ ਹੈਗੀ ਹੈ, ਇਹ ਦਸ ਦਸ ਫੁੱਟ ਜਿਹੜੇ ਘਰ ਹੈਗੇ ਆ, ਪਿੱਛੋਂ ਇਹਨਾਂ ਦੀਆਂ ਕੰਧਾਂ ਜਿਹੜੀਆਂ ਪਾਣੀ ਦੀ ਲਪੇਟ ਦੇ ਵਿੱਚ ਨੇ ਤੇ ਇਹਨਾਂ ਨੂੰ ਇੱਕ ਹੋਰ ਡਰ ਸਤਾ ਰਿਹਾ, ਕਿਉਂਕਿ ਉਹ ਡਰ ਇਹ ਹੈਗਾ ਆ ਕਿ ਇਹ ਜਿਸ ਤਰ੍ਹਾਂ ਕਿ ਪਾਣੀ ਤੇ ਹੈ ਹੀ ਹੈ, ਪਾਣੀ ਦਾ ਨੁਕਸਾਨ ਤੇ ਹੈ ਹੀ ਹੈ, ਪਰ ਪਾਣੀ ਦੇ ਨਾਲ ਨਾਲ ਜੇਕਰ ਗੱਲ ਕਰੀਏ ਤੇ ਇਹਨਾਂ ਘਰਾਂ ਦੇ ਵਿੱਚ ਜਿਹੜੇ ਹੈਗੇ ਆ ਸੱਪ ਕੀੜੇ ਜਿਹੜੇ ਰੋਜ਼ ਜਿਹੜੇ ਚੜ੍ਹਦੇ ਆ ਤੇ ਕਈ ਕਈ ਰਾਤਾਂ ਇਹਨਾਂ ਨੂੰ ਜਾ ਕੇ ਕੱਟਣਾ ਪੈਂਦੀਆਂ, ਕਿਉਂਕਿ ਸੱਪ ਕੀੜੇ ਇਹਨਾਂ ਘਰਾਂ ਦੇ ਵਿੱਚ ਵੜਦੇ ਆ ਤੇ ਲੋਕਾਂ ਨੂੰ ਹਰ ਵੇਲੇ ਦਹਿਸ਼ਤ ਦੇ ਮਾਹੌਲ ਦੇ ਵਿੱਚ ਰਹਿਣਾ ਪੈਂਦਾ ਹੈ। ਪਾਣੀ ਦੀ ਮਾਰ ਤੇ ਇਹਨਾਂ ਨੂੰ ਹੈ ਹੀ ਹੈ। ਇਹਨਾਂ ਲੋਕਾਂ ਦੀ ਮੰਗ ਹੈ ਕਿ ਜੇਕਰ ਜਿਸ ਤਰ੍ਹਾਂ ਹੋਰ ਬੇਈਆਂ ਜਿਹੜੀਆਂ ਹੈਗੀਆਂ, ਨਹਿਰਾਂ ਹੈਗੀਆਂ, ਉਹਨਾਂ ਨਹਿਰਾਂ ਨੂੰ ਜਿਹੜਾ ਪੱਕਿਆਂ ਕੀਤਾ ਜਾਂਦਾ ਹੈ, ਇਸ ਕਾਲੀ ਬੇਈ ਜਿਹੜੀ ਇਤਿਹਾਸਕ ਬੇਈ ਹੈ ਇਹਨੂੰ ਵੀ ਸਾਈਡਾਂ ਜਿਹੜੀਆਂ ਇਹਦੇ ਜਿਹੜੀ ਹੈਗੀ ਆ ਕਵਰੇਜ ਕੀਤੀ ਜਾਏ, ਇਹਨੂੰ ਪੱਕਿਆਂ ਕੀਤਾ ਜਾਏ ਤੇ ਇਹਦਾ ਹੈਗਾ ਜਿਹੜੀ ਸਾਈਡ ਹੈਗੀ ਕਵਰੇਜ ਬੰਨ੍ਹ ਬਣਾਏ ਜਾਣ ਤਾਂ ਕਿ ਲੋਕਾਂ ਨੂੰ ਇਹਦੀ ਸਹੂਲਤ ਮਿਲ ਸਕੇ। ਪਾਣੀ ਜਿਹੜਾ ਹੈਗਾ ਕਾਲੀ ਬੇਈ ਦਾ ਪਵਿੱਤਰ ਬੇਈ ਮੰਨੀ ਜਾਂਦੀ ਹੈ ਤੇ ਪਵਿੱਤਰ ਬੇਈ ਦਾ ਜਿਹੜਾ ਜਲਸਤਰ ਹੈਗਾ ਉਹਨੂੰ ਜਿਹੜਾ ਪਾਣੀ ਹੈਗਾ ਉਹ ਸਾਫ਼ ਸਫਾਈ ਹੋਏਗਾ ਤੇ ਲੋਕਾਂ ਦੇ ਨਾਲ, ਕਿਉਂਕਿ ਇੱਥੇ ਕਦੀ ਵਿਸਾਖੀ ਦੇ ਮੇਲੇ 'ਤੇ ਲੋਕੀ ਸਾਰੀ ਰਾਤ ਨਹਾਉਣ ਵਾਸਤੇ, ਕਿਉਂ ਇਸ਼ਨਾਨ ਕਰਨ ਵਾਸਤੇ, ਜਿਸ ਤਰ੍ਹਾਂ ਲੋਕ ਗੰਗਾ ਇਸ਼ਨਾਨ ਕਰਨ ਵਾਸਤੇ ਜਾਂਦੇ ਨੇ, ਗੁਰਦੁਆਰਾ ਸਾਹਿਬ ਸਰੋਵਰ 'ਤੇ ਇਸ਼ਨਾਨ ਕਰਨ ਜਾਂਦੇ ਨੇ, ਇਹ ਵੀ ਪਵਿੱਤਰ ਬੇਈ ਦੇ ਇਸ਼ਨਾਨ ਕਰਨ ਵਾਸਤੇ ਕਦੀ ਇੱਥੇ ਸਵੇਰੇ ਤਿੰਨ ਵਜੇ ਤੋਂ ਲੈ ਕੇ ਸਾਰਾ ਦਿਨ ਜਿਹੜਾ ਮੇਲਾ ਲੱਗਾ ਰਹਿੰਦਾ ਸੀ ਕਾਲੀ ਬੇਈ ਦੇ ਵਿੱਚ ਇਸ਼ਨਾਨ ਕਰਨ ਦਾ। ਪਰ ਹੁਣ ਪਾਣੀ ਇੰਨਾ ਗੰਧਲਾ ਕਰ ਦਿੱਤਾ ਲੋਕਾਂ ਨੇ, ਕਿਉਂਕਿ ਲੋਕ ਜਿਹੜੇ ਹੈਗੇ ਆ ਸਾਰਾ ਕੂੜਾ ਕਰਕਟ ਤੇ ਹੋਰ ਜਿਹੜਾ ਸਮਾਨ ਹੈਗਾ ਉਹ ਇਹਦੇ ਵਿੱਚ ਸਿੱਟਦੇ ਆ, ਤੇ ਜਿਹਦੇ ਨਾਲ ਜਿਹੜੀ ਪਵਿੱਤਰਤਾ ਜਿਹੜੀ ਭੰਗ ਹੁੰਦੀ ਹੈ। ਤੇ ਇਸ ਦੇ ਨਾਲ ਨਾਲ ਜਿਹੜੇ ਹੈਗਾ, ਜੇਕਰ ਸਫਾਈ ਆਉਣ ਵਾਲੇ ਸਮੇਂ ਦੇ ਵਿੱਚ ਵੀ ਨਾ ਹੋਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਇਹ ਆਪਣਾ ਵਿਰਾਟ ਰੂਪ ਦਿਖਾ ਸਕਦੀ ਹੈ। ਕਿਉਂ ਕਾਲੀ ਬੇਈ ਜਿਹੜੀ ਹੈਗੀ ਹੈ, ਕੋਈ ਜ਼ਰੂਰੀ ਨਹੀਂ ਵੀ ਇਹ ਬੇਈ ਜਿਹੜੀ ਹੈਗੀ ਆ ਵੀ ਇਕੱਲਾ ਥੋੜ੍ਹਾ ਨੁਕਸਾਨ ਕਰੇਗੀ। ਇਸ ਬੇਈ ਦੇ ਵਿੱਚ ਕਈ ਨੌਜਵਾਨ ਡੁੱਬ ਗਏ ਆ, ਕਈ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ, ਕਿਉਂਕਿ ਕਾਲੀ ਬੇਈ ਦੇਖਣ ਨੂੰ ਹੈ, ਜਦੋਂ ਇਹਦੇ ਵਿੱਚ ਹੜ੍ਹ ਆਉਂਦਾ ਤੇ ਇਹ ਆਪਣੇ ਨਾਲ ਨਾਲ ਜਿਹੜਾ ਹੈਗਾ ਬੇਟ ਏਰੀਏ ਦੇ ਬਹੁਤ ਸਾਰੇ ਪਿੰਡ, ਬਹੁਤ ਸਾਰੀਆਂ ਜੇ ਤੇ ਬਹੁਤ ਸਾਰੇ ਪਿੰਡਾਂ ਦੀਆਂ ਕੋਠੀਆਂ, ਜਿਹੜੇ ਲੋਕ ਵਿਦੇਸ਼ ਗਏ ਹੋਏ ਨੇ, ਜਿੱਥੇ ਕਰੋੜਾਂ ਰੁਪਈਏ ਲੱਗੇ ਹੋਏ ਨੇ, ਤੇ ਕਰੋੜਾਂ ਰੁਪਈਏ ਜਿਹੜੇ ਖਰਚ ਕੇ ਲੋਕਾਂ ਨੇ ਕੋਠੀਆਂ ਬਣਾਈਆਂ ਇਸ ਬੇਈ ਦੇ ਕੰਢੇ ਦੇ ਉੱਤੇ, ਉਹ ਬੇਕਾਰ ਚਲੇ ਜਾਣਗੇ ਤੇ ਕੋਠੀਆਂ ਢਹਿ ਢੇਰੀ ਹੋ ਜਾਣਗੀਆਂ, ਤੇ ਜਿਹਦੇ ਨਾਲ ਬਹੁਤ ਵੱਡਾ ਨੁਕਸਾਨ ਹੋਏਗਾ।
ਤਰਸੇਮ ਜੀ, ਜਿਹੜਾ ਆਪਾਂ ਗੁਰਦੁਆਰਾ ਸਾਹਿਬ ਦੀ ਗੱਲ ਕਰੀਏ, ਇਤਿਹਾਸਿਕ ਗੁਰਦੁਆਰਾ ਸਾਹਿਬ ਮੰਨਿਆ ਜਾਂਦਾ ਹੈ, ਔਰ ਇਸ ਵਕਤ ਕਿੰਨਾ ਕੁ ਪਾਣੀ ਅੰਦਰ ਵੀ ਦੱਸ ਰਹੇ ਬੇਸਮੈਂਟ 'ਚ ਖੜਾ ਹੈ?
ਇਸ ਵੇਲੇ ਬੇਸਮੈਂਟ 'ਚ ਜੇ ਗੱਲ ਕਰੀਏ, ਗੁਰਦੁਆਰਾ ਸਾਹਿਬ ਦੀ ਬੇਸਮੈਂਟ ਦੇ ਵਿੱਚ ਘੱਟੋ ਘੱਟ ਅੱਠ ਤੋਂ ਦਸ ਫੁੱਟ ਪਾਣੀ ਜਿਹੜਾ ਖੜਾ ਹੈ। ਤੇ ਉਹਦੇ ਨਾਲ ਨਾਲ ਜੇਕਰ ਗੱਲ ਕਰੀਏ ਬੇਈ ਦੀ, ਤੇ ਬੇਈ ਦੇ ਵਿੱਚ ਵੀ ਇਸ ਵੇਲੇ ਜਿਹੜਾ ਬੇਈ ਦਾ ਪੱਧਰ ਹੈਗਾ ਉਹ ਇਸ ਵੇਲੇ ਵੀਹ ਫੁੱਟ ਦੇ ਕਰੀਬ ਪਾਣੀ ਹੈ। ਭਾਵੇਂ ਕਿ ਪਾਣੀ ਦੀ ਮਾਤਰਾ ਘਟੀ ਹੈ, ਪਰ ਫਿਰ ਵੀ ਜਿਹੜਾ ਹੈਗਾ ਇਸ ਵੇਲੇ ਪਾਣੀ ਬਹੁਤ ਜ਼ਿਆਦਾ ਹੈ।
ਪ੍ਰਸ਼ਾਸਨ ਨੂੰ ਹੁਣ ਇਸ ਬੇਈ ਦੀ ਸਾਂਭ ਸੰਭਾਲ ਲਈ ਕੀ ਕਦਮ ਉਠਾਉਣੇ ਚਾਹੀਦੇ?
ਮੈਂ ਤੇ ਪਹਿਲੇ ਵੀ ਇੱਕ ਵਾਰੀ ਗੱਲ ਕੀਤੀ ਹੈ ਕਿ ਜੇਕਰ ਜਿਸ ਤਰ੍ਹਾਂ ਸੰਤ ਬਲਵੀਰ ਸਿੰਘ ਸੀਚੇਵਾਲ ਹੋਣਾਂ ਨੇ ਬੀੜਾ ਉਠਾਇਆ ਸੀ ਕਿ ਅਸੀਂ ਕਾਲੀ ਬੇਈ ਦੀ ਸਫਾਈ ਵਾਸਤੇ, ਕਿਉਂਕਿ ਕਈ ਵਾਰ ਉਹਨਾਂ ਨੇ ਬੜੀ ਬੇਈ ਦੇ ਵਿੱਚ ਆਪਣੀ ਸੰਗਤ ਨੂੰ ਲਗਾ ਕੇ ਬੇਈ ਦੀ ਸਫਾਈ ਕੀਤੀ, ਤੇ ਉਹਦੇ ਵਿੱਚ ਲੋਕਾਂ ਦੇ ਜਿਹੜੇ ਹੈਗੇ ਆ ਟੋਇਲਟ ਬਾਥਰੂਮਾਂ ਦੇ ਪੈਪ ਜਿਹੜੇ ਹੈਗੇ ਆ ਹਟਾਏ ਗਏ, ਤੇ ਇਸ ਬੇਈ ਨੂੰ ਪਵਿੱਤਰਤਾ ਰੱਖਣ ਵਾਸਤੇ ਇਹ ਵੀ ਅਨਾਉਂਸ ਕੀਤਾ ਸੀ ਕਿ ਇਹਦੇ ਨਾਲ ਨਾਲ ਇੱਕ ਰੋਡ ਬਣੇਗਾ, ਪਰ ਉਹ ਸਭ ਕੁਝ ਜਿਹੜਾ ਹੈਗਾ ਵਿੱਚ ਹੀ ਰਹਿ ਗਿਆ, ਕਿਉਂਕਿ ਜਦੋਂ ਦੇ ਉਹ ਆਪਣੇ ਰਾਜ ਸਭਾ ਦੇ ਵਿੱਚ ਆਏ ਨੇ ਤੇ ਮੇਰਾ ਖਿਆਲ ਹੈ ਕਿ ਇਹ ਬੀੜਾ ਜਿਹੜਾ ਹੈਗਾ ਇਹ ਉੱਥੇ ਦਾ ਉੱਥੇ ਹੀ ਰਹਿ ਗਿਆ।
ਸੋ ਗੱਲਬਾਤ ਕਰਨ ਲਈ ਸ਼ੁਕਰੀਆ। ਇਹ ਸਨ ਤਰਸੇਮ ਜੀ, ਜੋ ਕਿ ਇਲਾਕਾ ਲੋਕਲ ਨਿਵਾਸੀ ਨੇ ਇੱਥੋਂ ਦੇ। ਉਹਨਾਂ ਦਾ ਕਹਿਣਾ ਹੈ ਕਿ ਇਸ ਬੇਈ ਨੂੰ ਸਾਫ਼ ਕਰਨ ਦੀ ਬਹੁਤ ਜ਼ਰੂਰਤ ਹੈ, ਉਹ ਖਾਸ ਕਰ ਕਿਉਂਕਿ ਇਹ ਬੇਈ ਇੱਕ ਇਤਿਹਾਸਿਕ ਦੇ ਨਾਲ ਇਤਿਹਾਸ ਦੇ ਨਾਲ ਇਸ ਦਾ ਬੜਾ ਤਾਲੁਕਾਤ ਹੈ। ਪਵਿੱਤਰ ਬੇਈ ਮੰਨੀ ਜਾਂਦੀ ਹੈ, ਗੁਰਦੁਆਰਾ ਪੁਲ ਪੁਖਤਾ ਸਾਹਿਬ ਦੇ ਬਿਲਕੁਲ ਨਜ਼ਦੀਕ ਤੋਂ ਵਗਦੀ ਹੈ, ਔਰ ਵਿਸਾਖੀ ਦੇ ਦੌਰਾਨ ਜਿਹੜੇ ਹਜ਼ਾਰੋਂ ਸ਼ਰਧਾਲੂ ਜਿਹੜੇ ਇੱਥੇ ਪਵਿੱਤਰ ਇਸ਼ਨਾਨ ਲਈ ਪਹੁੰਚਦੇ ਨੇ। ਇਸ ਕਰਕੇ ਇਸ ਬੇਈ ਨੂੰ ਸਾਫ਼ ਸਫਾਈ ਔਰ ਸਾਂਭ ਸੰਭਾਲ ਦੀ ਇਸ ਵਕਤ ਬਹੁਤ ਜ਼ਰੂਰਤ ਹੈ। ਕੈਮਰਾਮੈਨ ਵਿਨੇ ਦੇ ਨਾਲ ਵਿਜੇ ਸਲਾਰੀਆ, ਨਿਊਜ਼ ਅਠਾਰਾਂ, ਟਾਂਡਾ।